ਸਭ ਨੂੰ ਜੈ ਮਸੀਹ ਕੀ। ਅ, ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋ ਰਹੇ ਹਾਂ ਪਰਮੇਸ਼ਵਰ ਦੇ ਕਲਾਮ ਨੂੰ ਲੈ ਕੇ। ਔਰ ਤੁਸੀਂ ਥੰਬਨੇਲ ਨੂੰ ਪੜ੍ਹ ਹੀ ਲਿਆ ਹੋਵੇਗਾ। ਥੰਬਨੇਲ ਦੇ ਉੱਪਰ ਖਾਸ ਕਰਕੇ ਲਿਖਿਆ ਆਸ਼ੀਸ਼ਾਂ ਦੀ ਬਾਰਿਸ਼, ਤੁਸੀਂ ਕੀ ਚਾਹੁੰਦੇ ਹੋ? ਅੱਜ ਮੈਂ ਤੁਹਾਡੇ ਨਾਲ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਕੁਝ ਵੰਡਣਾ ਚਾਹੁੰਦਾ ਆਸ਼ੀਸ਼ਾਂ ਦੇ ਬਾਰੇ, ਬਲੈਸਿੰਗਸ ਦੇ ਬਾਰੇ। ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਬੜੀਆਂ ਮੀਟਿੰਗ ਔਰਗਨਾਈਜ਼ ਕੀਤੀਆਂ ਜਾਂਦੀਆਂ ਨੇ, ਬੰਦਗੀਆਂ ਅਸੀਂ ਦੇਖਦੇ ਹਾਂ ਵੱਡੀਆਂ ਵੱਡੀਆਂ, ਜਿਨ੍ਹਾਂ ਉੱਪਰ ਲਿਖਿਆ ਜਾਂਦਾ ਕਿ ਆਸ਼ੀਸ਼ਾਂ ਦੀ ਬਾਰਿਸ਼, ਬਰਕਤਾਂ ਦੀ ਬਾਰਿਸ਼। ਔਰ ਜ਼ਿਆਦਾਤਰ ਸਾਡੇ ਵੀ ਲੋਕ ਇਹਨਾਂ ਚੀਜ਼ਾਂ ਵੱਲੇ ਖਿੱਚੇ ਜਾਂਦੇ ਨੇ ਔਰ ਮਸੀਹ ਭਾਈਚਾਰਾ ਜਿਹੜਾ ਇਸ ਚੀਜ਼ ਵੱਲੇ ਖਿੱਚਿਆ ਜਾਂਦਾ, ਆ ਜਾਓ ਬਰਕਤਾਂ ਲੈਣ ਚੱਲੀਏ, ਹੈ ਨਾ। ਔਰ ਮੈਂ ਕਈਆਂ ਦੇ ਮੂੰਹੋਂ ਸੁਣਿਆ ਕਿ ਮੈਂ ਜਦੋਂ ਦਾ ਉਸ ਚਰਚ 'ਚ ਜਾਣ ਲੱਗਾ, ਬੜੀ ਆਸ਼ੀਸ਼ ਮਿਲੀ, ਬੜੀ ਬਰਕਤ ਮਿਲੀ। ਤੋ ਆਸ਼ੀਸ਼ਾਂ ਕੀ ਨੇ, ਹੈ ਨਾ? ਤੁਸੀਂ ਥੰਬਨੇਲ ਦੇ ਉੱਤੇ ਫੋਟੋਆਂ ਵੇਖੀਆਂ, ਹੈ ਨਾ, ਆਸ਼ੀਸ਼ਾਂ। ਜ਼ਿਆਦਾਤਰ ਲੋਕ ਆਪਣੀਆਂ ਗਵਾਹੀਆਂ ਦਿੰਦੇ ਨੇ, ਹੈ ਨਾ, ਜਦੋਂ ਦਾ ਮੈਂ ਇਸ ਚਰਚ ਦੇ ਵਿੱਚ ਆਉਣ ਲੱਗ ਗਿਆ, ਮੈਨੂੰ ਗੱਡੀ ਮਿਲ ਗਈ, ਮੈਨੂੰ ਬਾਈਕ ਮਿਲ ਗਿਆ, ਮੇਰਾ ਵੀਜ਼ਾ ਲੱਗ ਗਿਆ, ਧਨ ਦੌਲਤ ਵੱਧ ਗਿਆ, ਹੈ ਨਾ। ਇਹ ਆਸ਼ੀਸ਼ਾਂ ਅਸੀਂ ਅੱਜ ਦੇ ਸਮੇਂ 'ਚ ਇਹਨਾਂ ਨੂੰ ਆਸ਼ੀਸ਼ਾਂ ਸਮਝਦੇ ਹਾਂ। ਤੋ ਆਸ਼ੀਸ਼ਾਂ ਦੀ ਬਾਰਿਸ਼ ਹੋ ਰਹੀ ਏ ਔਰ ਲੋਕ ਇਹਨਾਂ ਚੀਜ਼ਾਂ ਨੂੰ ਆਸ਼ੀਸ਼ਾਂ ਸਮਝ ਰਹੇ ਨੇ ਔਰ ਦੂਸਰਿਆਂ ਨੂੰ ਵੀ ਮੋਟੀਵੇਟ ਕਰਦੇ ਨੇ ਔਰ ਦੂਸਰਿਆਂ ਨੂੰ ਵੀ ਜਿਹੜੇ ਸਹੀ ਚਰਚ 'ਚ ਜਾ ਰਹੇ ਨੇ ਉਹਨਾਂ ਨੂੰ ਵੀ ਖਿੱਚਦੇ ਨੇ, ਆ ਜਾਓ ਤੁਹਾਨੂੰ ਚਰਚ ਦੇ ਵਿੱਚ ਲੈ ਕੇ ਜਾਂਦੇ ਹਾਂ, ਉੱਥੇ ਬੜੀ ਆਸ਼ੀਸ਼ ਮਿਲਦੀ, ਉੱਥੇ ਬੜੀ ਬਰਕਤ ਮਿਲਦੀ ਹੈ। ਤੋ ਅਸਲ ਦੇ ਵਿੱਚ ਇਹ ਆਸ਼ੀਸ਼ਾਂ ਕੀ ਨੇ, ਬਰਕਤਾਂ ਕੀ ਨੇ, ਤੇ ਤੁਹਾਡਾ ਕਿਸ ਚੀਜ਼ 'ਚ ਰੁਝਾਓ ਹੈ? ਸਭ ਤੋਂ ਪਹਿਲਾਂ according to the Bible, Bible ਦੇ ਤੁਹਾਨੂੰ ਮੈਂ ਮੁਤਾਬਿਕ ਦੱਸਾਂਗਾ ਕਿ ਦੋ ਤਰ੍ਹਾਂ ਦੀਆਂ ਆਸ਼ੀਸ਼ਾਂ ਹੁੰਦੀਆਂ ਨੇ, ਦੋ ਤਰ੍ਹਾਂ ਦੀਆਂ ਬਰਕਤਾਂ ਹੁੰਦੀਆਂ ਨੇ। ਇੱਕ ਬਰਕਤ ਹੁੰਦੀ ਹੈ ਕੰਡੀਸ਼ਨਲ ਆਸ਼ੀਸ਼, ਕੰਡੀਸ਼ਨਲ, ਇੱਕ ਅਨਕੰਡੀਸ਼ਨਲ। ਕੰਡੀਸ਼ਨ ਦਾ ਮਤਲਬ ਸ਼ਰਤ, ਸ਼ਰਤੀਆ, ਸ਼ਰਤੀਆ ਆਸ਼ੀਸ਼, ਉਹਦੇ 'ਚ ਸ਼ਰਤ ਹੈ, ਕੰਡੀਸ਼ਨਲ ਬਰਕਤਾਂ ਹੁੰਦੀਆਂ ਨੇ। ਜਿਹੜੀਆਂ ਅਨਕੰਡੀਸ਼ਨਲ ਹੁੰਦੀਆਂ ਨੇ ਉਹਦੇ 'ਚ ਕੋਈ ਸ਼ਰਤ ਨਹੀਂ ਹੁੰਦੀ, ਠੀਕ ਹੈ। ਦੋ ਤਰ੍ਹਾਂ ਦੀਆਂ ਬਰਕਤਾਂ ਹੁੰਦੀਆਂ ਨੇ ਤੇ ਸਾਡਾ ਰੁਝਾਵ ਕਿਹੜੀ ਬਰਕਤ ਵੱਲ ਹੈ? ਸਾਡਾ ਰੁਝਾਵ ਕੰਡੀਸ਼ਨਲ ਬਰਕਤ ਵੱਲੇ ਜਾਂ ਅਨਕੰਡੀਸ਼ਨਲ ਬਰਕਤ ਵੱਲੇ? ਸ਼ਰਤੀਆ ਬਰਕਤਾਂ ਦੇ ਵਿੱਚ ਉਹ ਜਾਂਦੀ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕੁਝ ਸ਼ਰਤ ਹੋਵੇ ਔਰ ਜਿਹਦੇ 'ਚ ਮਨੁੱਖ ਨੂੰ ਵੀ ਕੁਝ ਅਦਾ ਕਰਨਾ ਪਵੇ ਰੋਲ। ਬਰਕਤ ਉਦੋਂ ਮਿਲਦੀ ਹੈ ਜਦੋਂ ਮਨੁੱਖ ਵੀ ਕੁਝ ਕਰਦਾ ਅਤੇ ਪਰਮੇਸ਼ਵਰ ਵੀ ਕੁਝ ਕਰਦਾ, ਤਾਂ ਉਹ ਸ਼ਰਤ ਜਦੋਂ ਅਸੀਂ ਪੂਰਾ ਕਰਦੇ ਹਾਂ ਉਦੋਂ ਸਾਨੂੰ ਬਰਕਤ ਮਿਲਦੀ। ਕੰਡੀਸ਼ਨਲ ਬਰਕਤਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਬਰਕਤਾਂ ਆ ਜਾਂਦੀਆਂ ਨੇ ਉਹਦੇ 'ਚ ਮੈਂ ਤੁਹਾਨੂੰ ਦੱਸਦਾ, ਉਹਦੇ 'ਚ ਚੰਗਿਆਈ ਹੈ, ਕੰਡੀਸ਼ਨਲ ਬਰਕਤ ਚੰਗਿਆਈ, ਮਟੀਰੀਅਲ ਲਾ ਲਓ, ਵੈਲਥ ਲਾ ਲਓ, ਹੈ ਨਾ, ਪੈਸਾ ਲਾ ਲਓ, ਮਟੀਰੀਅਲ ਲਾ ਲਓ, ਚੰਗਿਆਈ ਲਾ ਲਓ, ਫਿਜ਼ੀਕਲ ਹੀਲਿੰਗ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਫਿਜ਼ੀਕਲ, ਅਸੀਂ ਨਰੋਇਆ ਹੋ ਜਾਂਦੇ ਹਾਂ ਕਿਸੇ ਚੀਜ਼ ਤੋਂ, ਕਿਸੇ ਬਿਮਾਰੀ ਤੋਂ, ਉਹ ਕੰਡੀਸ਼ਨਲ ਸ਼ਰਤੀਆ ਮਤਲਬ ਬਰਕਤ ਦੇ ਵਿੱਚ ਆਉਂਦੀ ਹੈ। ਔਰ ਜਿਹੜੀਆਂ ਅਸੀਂ ਬਰਕਤਾਂ ਵੇਖਦੇ ਹਾਂ, ਪੈਸਾ ਪ੍ਰਾਪਤ ਕਰਨਾ ਹੈ ਨਾ, ਗੱਡੀ ਮਿਲ ਜਾਣੀ, ਬਾਈਕ ਮਿਲ ਜਾਣਾ ਔਰ ਲਾ ਲਓ ਬਾਹਰ ਦਾ ਵੀਜ਼ਾ ਲੱਗ ਲੈਣਾ, ਇਹ ਵੀ ਕੰਡੀਸ਼ਨਲ ਹੁੰਦੀਆਂ ਨੇ, ਇਹ ਸ਼ਰਤੀਆਂ ਹੁੰਦੀਆਂ ਨੇ। ਔਰ ਸ਼ਰਤੀਆਂ ਜਿਹੜੀਆਂ ਬਰਕਤਾਂ ਹੁੰਦੀਆਂ ਨੇ, ਇਹ ਟੈਂਪਰੇਰੀ ਹੁੰਦੀਆਂ ਨੇ, ਇਹ ਲੌਂਗ ਸਮੇਂ ਦੇ ਲਈ ਨਹੀਂ ਚੱਲਦੀਆਂ। ਸ਼ਰਤੀਆਂ ਬਰਕਤਾਂ ਅਸਥਿ ਸਥਿਰ ਨਹੀਂ ਰਹਿੰਦੀਆਂ, ਇਹ ਕੁਝ ਸਮੇਂ ਲਈ ਨੇ। ਜਿੰਨਾ ਤੱਕ ਤੁਸੀਂ ਸ਼ਰਤ ਪੂਰਾ ਕਰੋਗੇ, ਓਨਾ ਤੱਕ ਇਹ ਬਰਕਤ ਤੁਹਾਡੇ ਨਾਲ ਬਣੀ ਰਹੇਗੀ। ਜੇ ਤੁਸੀਂ ਸ਼ਰਤ ਤੋਂ ਪਰਾਂ ਹੋ ਜਾਂਦੇ ਜੇ, ਤਾਂ ਇਹ ਬਰਕਤ ਵੀ ਤੁਹਾਡੇ ਤੋਂ ਪਰਾਂ ਹੋ ਜਾਂਦੀ। ਕਿਸ ਤਰ੍ਹਾਂ ਦੀ ਸ਼ਰਤ ਹੈ ਨਾ, ਇਹ ਕਿੱਦਾਂ ਦੀ ਸ਼ਰਤ ਹੈ ਕਿ ਇਹ ਸ਼ਰਤ ਮੈਨੂੰ ਕਦੋਂ ਤੱਕ ਨਿਭਾਉਣੀ ਪਵੇਗੀ ਅਤੇ ਇਹਨਾਂ ਨੂੰ ਮੈਂ ਕਿਵੇਂ ਪ੍ਰਾਪਤ ਕਰ ਸਕਦਾ? ਇਹਦੇ 'ਚ ਤੁਹਾਨੂੰ ਮੈਂ ਦੱਸ ਸਕਦਾ ਸ਼ਰਤ ਕੀ ਹੈ। ਕੰਡੀਸ਼ਨਲ ਬਲੈਸਿੰਗ ਜਿਹੜੀਆਂ ਹੁੰਦੀਆਂ ਨੇ, ਸ਼ਰਤੀਆਂ ਆਸ਼ੀਸ਼ਾਂ ਜਿਹੜੀਆਂ ਹੁੰਦੀਆਂ ਨੇ, ਉਹ ਪਹਿਲੀ ਗੱਲ ਸਾਡੇ ਵਿਸ਼ਵਾਸ 'ਤੇ ਨਿਰਭਰ ਕਰਦੀਆਂ ਨੇ, ਸਾਡੀ ਆਗਿਆਕਾਰੀ 'ਤੇ ਨਿਰਭਰ ਨਿਰਭਰ ਕਰਦੀਆਂ ਨੇ, ਸਾਡੀ ਅਧੀਨਗੀ 'ਤੇ ਨਿਰਭਰ ਕਰਦੀਆਂ ਨੇ ਔਰ ਸਾਡੇ ਗ੍ਰੈਟੀਟਿਊਡ 'ਤੇ, ਸਾਡੇ ਆਭਾਰ ਜਾਂ ਸ਼ੁਕਰਾਨੇ 'ਤੇ ਨਿਰਭਰ ਕਰਦੀਆਂ ਨੇ। ਇਹ ਕੁਝ ਸਮੇਂ ਦੇ ਲਈ ਨੇ, ਠੀਕ ਹੈ। ਓਬੀਡੀਐਂਸ ਨਾਲ ਕੁਝ ਸਾਨੂੰ ਆਸ਼ੀਸ਼ਾਂ ਮਿਲਦੀਆਂ ਨੇ, ਜਿੱਦਾਂ ਕਿ ਵਿਵਸਥਾ ਸਾਰ ਉਹਦਾ ਅਠਾਈ ਅਧਿਆਇ ਦੇ ਵਿੱਚ ਲਿਖਿਆ ਹੈ, ਵਿਵਸਥਾ ਸਾਰ ਅਠਾਈ ਦੇ ਵਿੱਚ ਲਿਖਿਆ ਕਿ ਜੇ ਤੁਸੀਂ ਅੱਜ ਹੈ ਨਾ ਮੇਰੇ ਹੁਕਮਾਂ ਨੂੰ ਪੂਰਾ ਕਰੋ ਅਤੇ ਉਸ ਦੀ ਪਾਲਣਾ ਕਰੋ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਉੱਚਾ ਕਰੇਗਾ, ਤੁਹਾਨੂੰ ਬਰਕਤਾਂ ਦੇਵੇਗਾ। ਤੁਸੀਂ ਪੜ੍ਹ ਸਕਦੇ ਜੇ ਵਿਵਸਥਾ ਸਾਰ ਅਠਾਈ ਅਧਿਆਇ। ਉਹਦੇ 'ਚ ਸ਼ਰਤ ਹੈ, ਜੇ ਤੁਸੀਂ ਆਗਿਆਕਾਰੀ ਕਰੋ, ਹੁਕਮਾਂ ਨੂੰ ਮੰਨੋ, ਤਾਂ ਮੈਂ ਤੁਹਾਨੂੰ ਬਰਕਤਾਂ ਦਾਂਗਾ, ਠੀਕ ਹੈ। ਇਹਦੇ 'ਚ ਕੰਡੀਸ਼ਨ ਹੈ। ਔਰ ਜਿਸ ਵੇਲੇ ਅਸੀਂ ਆਗਿਆਕਾਰੀ ਕਰਨੀ ਹਟ ਜਾਂਦੇ ਹਾਂ, ਜੇ ਅਸੀਂ ਆਗਿਆਕਾਰੀ ਕਰਾਂਗੇ ਤਾਂ ਸਾਨੂੰ ਬਰਕਤ ਮਿਲੇਗੀ, ਜੇ ਅਸੀਂ ਆਗਿਆਕਾਰੀ ਨਹੀਂ ਕਰਦੇ ਤਾਂ ਸਾਨੂੰ ਬਰਕਤ ਨਹੀਂ ਮਿਲਦੀ। ਇਹ ਕੰਡੀਸ਼ਨਲ ਬਰਕਤ ਹੈ, ਠੀਕ ਹੈ। ਉਸ ਤੋਂ ਬਾਅਦ ਵਿਸ਼ਵਾਸ, ਵਿਸ਼ਵਾਸ 'ਤੇ ਸਾਨੂੰ ਬਰਕਤ ਮਿਲਦੀ ਹੈ। ਵਿਸ਼ਵਾਸ ਦੇ ਵਿੱਚ ਹੀਲਿੰਗ ਆ ਜਾਂਦੀ ਹੈ। ਜਦੋਂ ਅਸੀਂ ਦੇਖਦੇ ਹਾਂ ਨਿਊ ਟੈਸਟਾਮੈਂਟ ਦੇ ਵਿੱਚ, ਨਵੇਂ ਨੇਮ ਦੇ ਵਿੱਚ, ਤਾਂ ਕਈਆਂ ਨੇ ਵਿਸ਼ਵਾਸ ਕੀਤਾ ਔਰ ਪਰਮੇਸ਼ਵਰ ਨੇ ਉਹਨਾਂ ਨੂੰ ਚੰਗਾ ਕੀਤਾ, ਠੀਕ ਹੈ। ਪ੍ਰਭੂ ਯਿਸੂ ਮਸੀਹ ਨੇ ਆਖਿਆ, ਜਾ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ, ਜਿੱਦਾਂ ਦਾ ਤੇਰਾ ਵਿਸ਼ਵਾਸ ਹੈ ਤੇਰੇ ਲਈ ਹੋ ਜਾਵੇ। ਔਰ ਮਰਕਸ ਦੇ ਵਿੱਚ ਵੀ ਲਿਖਿਆ ਗਿਆਰਾਂ ਅਧਿਆਇ ਉਹਦੀ ਬਾਈ ਤੋਂ ਚੌਵੀ ਆਇਤ ਦੇ ਵਿੱਚ, ਵਿਸ਼ਵਾਸ ਐਦਾਂ ਦਾ ਜਿਹੜਾ ਪਹਾੜਾਂ ਨੂੰ ਹਿਲਾ ਦੇਵੇ। ਜੇ ਤੁਹਾਡੇ 'ਚ ਵਿਸ਼ਵਾਸ ਹੈ ਤਾਂ ਤੁਹਾਡੀ ਬਿਮਾਰੀ ਚਾਹੇ ਪਹਾੜ ਜਿੰਨੀ ਵੱਡੀ ਕਿਉਂ ਨਾ ਹੋਵੇ, ਤੁਹਾਡੀ ਬਿਮਾਰੀ ਕਿੱਦਾਂ ਦੀ ਕਿਉਂ ਨਾ ਹੋਵੇ, ਉਹ ਖਤਮ ਹੋ ਜਾਏਗੀ।
ਹੀਲਿੰਗ ਜਿਹੜੀ ਏ, ਚੰਗਿਆਈ, ਕੋਈ ਵੱਡੀ ਗੱਲ ਨਹੀਂ ਹੈ, ਹੈ ਨਾ। ਅਸੀਂ ਅੱਜ ਚੰਗਿਆਈਆਂ ਦੇ ਮਗਰ ਭੱਜ ਰਹੇ ਹਾਂ, ਅੱਜ ਅਸੀਂ ਗੱਡੀਆਂ ਦੇ ਮਗਰ ਭੱਜ ਰਹੇ ਹਾਂ, ਮੋਟਰਸਾਈਕਲਾਂ ਦੇ ਮਗਰ ਭੱਜ ਰਹੇ ਹਾਂ, ਵੀਜ਼ਿਆਂ ਦੇ ਮਗਰ ਭੱਜ ਰਹੇ ਹਾਂ। ਅਸੀਂ ਸਿਰਫ ਇਹਨਾਂ ਚੀਜ਼ਾਂ 'ਤੇ ਸੀਮਤ ਰਹਿ ਗਏ ਹਾਂ, ਠੀਕ ਹੈ। ਇਹ ਕੋਈ ਵੱਡੀਆਂ ਗੱਲਾਂ ਨਹੀਂ ਹੈ ਮਿਲਣੀਆਂ, ਇਹ ਸਾਡੀ ਆਗਿਆਕਾਰੀ 'ਤੇ ਨਿ- ਨਿਰਭਰ ਕਰਦੀਆਂ ਨੇ, ਸਾਡੇ ਵਿਸ਼ਵਾਸ 'ਤੇ ਕਰਦੀਆਂ। ਜੇ ਤੁਹਾਡੇ 'ਚ ਵਿਸ਼ਵਾਸ ਹੈ ਤਾਂ ਤੁਹਾਡੀ ਬਿਮਾਰੀ ਚਲੀ ਜਾਏਗੀ, ਜੇ ਤੁਹਾਡੇ 'ਚ ਵਿਸ਼ਵਾਸ ਨਹੀਂ ਹੈ ਤਾਂ ਤੁਹਾਡੀ ਬਿਮਾਰੀ ਨਹੀਂ ਜਾਏਗੀ। ਜੇ ਤੁਸੀਂ ਆਗਿਆਕਾਰੀ ਕਰੋਗੇ ਤਾਂ ਜੋ ਤੁਸੀਂ ਮੰਗਦੇ ਜੇ ਉਹ ਪ੍ਰਭੂ ਤੁਹਾਨੂੰ ਦੇਗਾ। ਯੂਹੰਨਾ ਦੀ ਅੰਜੀਲ ਦੇ ਵਿੱਚ ਲਿਖਿਆ, ਜੇ ਤੁਸੀਂ ਮੇਰੇ ਵਿੱਚ ਬਣੇ ਰਹੋ ਤਾਂ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ, ਤਾਂ ਜੋ ਚਾਹੋ ਮੰਗੋ ਤੁਹਾਡੇ ਲਈ ਹੋਵੇਗਾ। ਇਹਦੇ 'ਚ ਵੀ ਸ਼ਰਤ ਹੈ, ਠੀਕ ਹੈ। ਜੇ ਤੁਸੀਂ ਮੇਰੇ ਵਿੱਚ ਬਣੇ ਰਹੋ, ਮਤਲਬ ਜੇ ਮੇਰੀ ਗੱਲ ਨੂੰ ਮੰਨੋ, ਮੇਰੇ ਆਖੇ ਲੱਗੋ, ਮੇਰੇ ਵਿੱਚ ਬਣੇ ਰਹੋ, ਤਾਂ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ। ਦੋਨਾਂ ਪਾਸੋਂ ਸ਼ਰਤ ਹੈ, ਤੁਸੀਂ ਵੀ ਮੇਰੇ ਵਿੱਚ ਬਣੇ ਰਹੋ ਔਰ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ, ਤਾਂ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏ, ਠੀਕ ਹੈ। ਜੇ ਅਸੀਂ ਸੋਚਦੇ ਹਾਂ ਵੀ ਸ਼ਾਇਦ ਉਸੇ ਚਰਚ 'ਚੋਂ ਮਿਲਣਾ, ਇਹ ਉਸ ਚਰਚ 'ਚੋਂ ਨਹੀਂ ਮਿਲਣਾ। ਅਸੀਂ ਲੋਕਾਂ ਨੂੰ ਵੀ ਉਲਝਾ ਰਹੇ ਹਾਂ, ਆ ਜਾਓ ਜੀ ਉੱਥੇ ਬੜੀਆਂ ਬਰਕਤਾਂ ਨੇ, ਆ ਜਾਓ ਜੀ, ਲੋਕਾਂ ਨੂੰ ਪੱਟ ਪੱਟ ਲੈ ਕੇ ਜਾ ਰਹੇ ਹਾਂ। ਜਿਹੜੇ ਚਰਚ ਦੇ ਵਿੱਚ ਜਾ ਰਿਹਾ ਚੰਗੇ ਭਲੇ ਜਾਣਦੇ ਨੇ, ਮੈਨੂੰ ਤਾਂ ਇੱਥੋਂ ਨਹੀਂ ਬਰਕਤ ਮਿਲੀ, ਮੈਨੂੰ ਉੱਥੋਂ ਮਿਲ ਗਈ, ਮੈਨੂੰ ਉੱਥੋਂ ਗੱਡੀ ਮਿਲ ਗਈ, ਮੈਨੂੰ ਉੱਥੋਂ ਮੋਟਰਸਾਈਕਲ ਮਿਲ ਗਿਆ, ਉੱਥੋਂ ਮੈਨੂੰ ਵੀਜ਼ਾ ਮਿਲ ਗਿਆ। ਇਹ ਚੀਜ਼ਾਂ ਪਹਿਲੀ ਚੀਜ਼ ਇਹ ਯਾਦ ਰੱਖ ਲਓ, ਟੈਂਪਰੇਰੀ ਨੇ, ਥੋੜ੍ਹੇ ਸਮੇਂ ਦੀਆਂ ਨੇ, ਇਹ ਪਰਮਾਨੈਂਟ ਨਹੀਂ ਹੈ। ਇਹ ਗੱਡੀਆਂ, ਇਹ ਜਾਇਦਾਦ, ਇਹ ਵੀਜ਼ਾ, ਇਹ ਇਹ ਟੈਂਪਰੇਰੀ ਆਸ਼ੀਸ਼ਾਂ ਨੇ, ਇਹ ਕੁਝ ਸਮੇਂ ਦੀਆਂ ਆਸ਼ੀਸ਼ਾਂ ਨੇ, ਹੈ ਨਾ। ਸਾਡਾ ਰੁਝਾਵ, ਸਾਡੇ ਮਸੀਹ ਲੋਕਾਂ ਦਾ ਰੁਝਾਵ ਹੀ ਬਸ ਇਹਨਾਂ ਚੀਜ਼ਾਂ ਦੇ ਵਿੱਚ ਰਹਿ ਗਿਆ, ਹੀਲਿੰਗ ਦੇ ਉੱਤੇ ਰਹਿ ਗਿਆ। ਬੇਸ਼ੱਕ ਮੇਰਾ ਪਰਮੇਸ਼ਵਰ ਚੰਗਾ ਕਰਨ ਵਾਲਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬੇਸ਼ੱਕ ਉਹ ਗੱਡੀਆਂ ਦੇਣ ਵਾਲਾ, ਉਹ ਉਹ ਖਾਕ ਤੋਂ ਚੱਕ ਕੇ ਪਤਵੰਤਾ 'ਚ ਬਿਠਾਉਣ ਵਾਲਾ, ਵੀਜ਼ੇ ਦੇਣ ਵਾਲਾ, ਨੌਕਰੀਆਂ ਦੇਣ ਵਾਲਾ, ਸਭ ਕੁਝ ਕਰ ਸਕਦਾ। ਪਰ ਇਹਦੇ 'ਚ ਕੰਡੀਸ਼ਨ, ਇਹਦੇ 'ਚ ਸ਼ਰਤ ਹੈ ਕਿ ਜੇ ਤੁਸੀਂ ਉਹਦੇ ਹੁਕਮਾਂ ਨੂੰ ਮੰਨੋ ਤਾਂ ਤੁਹਾਨੂੰ ਮਿਲੇਗਾ, ਜੇ ਤੁਹਾਡਾ ਵਿਸ਼ਵਾਸ ਹੋਏਗਾ ਤਾਂ ਮਿਲੇਗਾ। ਇਹ ਤੁਹਾਡੇ ਵਿਸ਼ਵਾਸ ਤੇ ਤੁਹਾਡੇ ਹੁਕਮਾਂ 'ਤੇ ਨਿਰਭਰ ਕਰਦਾ। ਇਹ ਕਿਸੇ ਚਰਚ 'ਤੇ ਜਾਂ ਕਿਸੇ ਪਾਸਟਰ 'ਤੇ ਨਿਰਭਰ ਨਹੀਂ ਕਰਦਾ ਕਿ ਉਸ ਚਰਚ 'ਚ ਜਾ ਕੇ ਵੀਜ਼ਾ ਮਿਲਣਾ, ਉਸ ਚਰਚ 'ਚ ਜਾ ਕੇ ਗੱਡੀ ਮਿਲਣੀ, ਉਸ ਚਰਚ 'ਤੇ ਜਾ ਕੇ ਮੋਟਰਸਾਈਕਲ ਮਿਲਣਾ, ਜਾਂ ਉਸੇ ਚਰਚ 'ਚ ਜਾ ਕੇ ਪ੍ਰਾਰਥਨਾ ਕਰਾਵਾਂਗੇ ਤਾਂ ਚੰਗਿਆਈ ਮਿਲਣੀ। ਜਿਹੜਾ ਬੰਦਾ ਚੰਗਾ ਭਲਾ ਜਾਣ ਡਿਆ ਚਰਚ ਦੇ ਵਿੱਚ, ਉਹਨੂੰ ਚੰਗਿਆਈ ਨਹੀਂ ਮਿਲੀ ਅਤੇ ਨਾਲੇ ਆਖਣਗੇ ਆ ਜਾਓ ਜੀ ਉਸ ਚਰਚ 'ਚ ਚੱਲੀਏ, ਉੱਥੇ ਵੇਖੀ ਆਪਾਂ ਜਾ ਕੇ ਹੱਥ ਰਖਵਾਉਣਾ ਅਤੇ ਪਾਸਟਰ ਨੇ ਦੁਆ ਕਰਨੀ ਅਤੇ ਤੂੰ ਚੰਗਾ ਹੋ ਜਾਣਾ। ਇਹ ਕੋਈ ਜਾਦੂ ਨਹੀਂ ਹੈ ਕਿ ਇਸ ਪਾਸਟਰ ਕੋਲੇ ਜਾਦੂ ਹੈਗਾ ਅਤੇ ਉਸ ਕੋਲੇ ਨਹੀਂ ਹੈਗਾ, ਸਮਝਦੇ ਨਾ ਤੁਸੀਂ? ਅੱਜ ਅੱਜ ਦੀ ਮਸੀਹਤ ਇਸ ਹੱਦ ਤੱਕ ਪਹੁੰਚ ਗਈ ਹੈ ਕਿ ਉਹਨਾਂ ਨੇ ਯਿਸੂ ਮਸੀਹ ਨੂੰ ਇੱਕ ਬਾਬਾ ਬਣਾ ਤਾ।
ਬਸ ਯਿਸੂ ਮਸੀਹ ਇੱਕ ਬਾਬਾ ਹੈ, ਉਹ ਚੰਗਾ ਕਰਨ ਵਾਲਾ, ਉਹ ਗੱਡੀਆਂ ਦੇਣ ਵਾਲਾ, ਉਹ ਪੈਸੇ ਦੇਣ ਵਾਲਾ, ਤਾਂ ਹੀ ਸਾਡੇ ਵਿਰੋਧੀ ਉੱਠ ਗਏ। ਅਸੀਂ ਪ੍ਰਭੂ ਯਿਸੂ ਮਸੀਹ ਦੀ ਖਾਸੀਅਤ ਨੂੰ ਲੋਕਾਂ ਤੱਕ ਬਿਆਨ ਹੀ ਨਹੀਂ ਕਰਦੇ। ਬਸ ਅਸੀਂ ਸਿਰਫ ਗੱਡੀਆਂ, ਮੋਟਰਸਾਈਕਲਾਂ ਅਤੇ ਹੀਲਿੰਗਾਂ ਦੇ ਪਿੱਛੇ ਰਹਿ ਗਏ, ਔਰ ਜਿਹੜੀਆਂ ਥੋੜ੍ਹੇ ਸਮੇਂ ਦੀਆਂ, ਅਤੇ ਇਹ ਤੁਹਾਡੇ 'ਤੇ ਨਿਰਭਰ ਕਰਦੀਆਂ ਨੇ, ਨਾ ਕਿ ਕਿਸੇ ਪਾਸਟਰ, ਨਾ ਕਿਸੇ ਚਰਚ 'ਤੇ ਨਿਰਭਰ ਕਰਦੀਆਂ। ਜਿਹੜੇ ਦਬਕੇ ਮਾਰ ਮਾਰ ਭੂਤਾਂ ਨੂੰ ਕੱਢਦੇ, ਸਟੇਜਾਂ 'ਤੇ ਵੀਡੀਓ ਬਣਾਉਂਦੇ ਨੇ, ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਔਰ ਸਾਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਬਰਕਤ ਮਿਲਣੀ, ਗੱਡੀ ਮਿਲਣੀ, ਬਾਈਕ ਮਿਲਣਾ ਔਰ ਹੀਲਿੰਗ ਮਿਲਣੀ, ਇਹ ਸਾਡੀ ਓਬੀਡੀਐਂਸ, ਸਾਡੀ ਆਗਿਆਕਾਰੀ ਅਤੇ ਸਾਡੀ ਵਿਸ਼ਵਾਸ 'ਤੇ ਨਿਰਭਰ ਕਰਦਾ। ਜੇ ਸਾਡਾ ਵਿਸ਼ਵਾਸ ਸਹੀ ਹੈ ਤਾਂ ਅਸੀਂ ਚੰਗਿਆਈ ਨੂੰ ਪ੍ਰਾਪਤ ਕਰਾਂਗੇ। ਜੇ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਆਗਿਆਕਾਰ ਹਾਂ ਤਾਂ ਸਾਨੂੰ ਹਰੇਕ ਚੀਜ਼ ਮੰਗ ਮਿਲੇਗੀ ਜਿਹੜੀ ਅਸੀਂ ਮੰਗਦੇ ਹਾਂ। ਔਰ ਮੈਨੂੰ ਬੜੀ ਹੀ ਦੁੱਖ ਦੀ ਗੱਲ ਹੈ, ਸਾਡੇ ਇੱਕ ਭਾਈ ਨੇ, ਉਹਨਾਂ ਨੇ ਇੱਕ ਚੈਨਲ ਬਣਾਇਆ ਡਾਕਟਰ ਜੀਸਸ, ਔਰ ਉਹ ਅੱਛਾ ਕੰਮ ਕਰ ਰਹੇ ਨੇ, ਇੰਟਰਵਿਊ ਲੈਂਦੇ ਨੇ। ਮੈਂ ਮੈਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਹੈ, ਅੱਛੇ ਭਾਈ ਨੇ, ਠੀਕ ਹੈ। ਨਾ ਮੈਂ ਉਹਨਾਂ ਨੂੰ ਪਰਸਨਲ ਜਾਣਦਾ, ਨਾ ਉਹ ਮੈਨੂੰ ਪਰਸਨਲ ਜਾਣਦੇ ਨੇ, ਪਰ ਉਹਨਾਂ ਨੇ ਡਾਕਟਰ ਜੀਸਸ ਨਾਮ ਕਰਕੇ ਇੱਕ ਬਣਾਇਆ ਹੈ ਚੈਨਲ। ਹੁਣ ਸੋਚੋ, ਜਿਨ੍ਹਾਂ ਨੇ ਪਹਿਲਾਂ ਯਿਸੂ ਮਸੀਹ ਦੇ ਨਾਮ ਦੇ ਉੱਤੇ ਡਾਕਟਰ ਲਾ ਤਾ, ਠੀਕ ਹੈ, ਉਹ ਕੀ ਪ੍ਰਭੂ ਯਿਸੂ ਮਸੀਹ ਦੀਆਂ ਵਡਿਆਈਆਂ ਕਰ ਸਕਦੇ? ਕੀ ਕੀ ਖੂਬੀਆਂ ਦੱਸਾਂ ਮੈਂ ਤੁਹਾਨੂੰ ਪ੍ਰਭੂ ਯਿਸੂ ਮਸੀਹ ਦੀਆਂ। ਡਾਕਟਰ ਦਾ ਮਤਲਬ ਇਹ, ਡਾਕਟਰ ਸਿਰਫ ਇੱਕ ਚੀਜ਼ ਦੇ ਵਿੱਚ ਮਾਹਿਰ ਹੁੰਦਾ ਹੈ ਨਾ, ਡਾਕਟਰ ਇੱਕ ਚੀਜ਼ ਦੇ ਵਿੱਚ ਮਾਹਿਰ ਹੁੰਦਾ। ਕਿਹੜਾ ਮੈਨੂੰ ਦੁਨੀਆ ਦਾ ਡਾਕਟਰ ਦਿਖਾ ਦਿਓ ਕਿ ਉਹ ਕੈਂਸਰ ਦਾ ਵੀ ਇਲਾਜ ਕਰੀ ਜਾਂਦਾ, ਉਹ ਦਿਮਾਗ ਦਾ ਵੀ ਇਲਾਜ ਕਰੀ ਜਾਂਦਾ, ਬਿਮਾਰੀ ਦਾ ਹਰੇਕ ਦਾ ਇਲਾਜ ਕਰੀ ਜਾਂਦਾ, ਓਪਰੇਸ਼ਨ ਵੀ ਕਰੀ ਜਾਂਦਾ। ਹ- ਮਤਲਬ ਕਿਹੜਾ ਡਾਕਟਰ ਹੈ ਜਿਹੜਾ ਹਰੇਕ ਚੀਜ਼ ਦੇ ਵਿੱਚ ਮਾਹਰ ਹੈ? ਪ੍ਰਭੂ ਯਿਸੂ ਮਸੀਹ। ਡਾਕਟਰ ਦਾ ਮਤਲਬ ਹੈ ਚੰਗਾ ਕਰਨ ਵਾਲਾ, ਹੈ ਨਾ, ਬਿਮਾਰੀ ਤੋਂ ਬਚਾਉਣ ਵਾਲਾ। ਔਰ ਸਾਰੇ ਡਾਕਟਰ ਹਰੇਕ ਚੀਜ਼ ਦੇ ਵਿੱਚ ਪਰਫੈਕਟ ਨਹੀਂ ਹੁੰਦੇ, ਸਾਰੇ ਆਪਣੇ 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 ਅਲੱਗ-ਅਲੱਗ ਏਰੀਏ ਦੇ ਵਿੱਚ ਪਰਫੈਕਟ ਹੁੰਦੇ ਨੇ, ਠੀਕ ਹੈ। ਔਰ ਪ੍ਰਭੂ ਯਿਸੂ ਮਸੀਹ ਨੂੰ ਅਸੀਂ ਡਾਕਟਰ ਪੇਸ਼ ਕਰ ਰਹੇ ਹਾਂ। ਸੋਚੋ, ਮਤਲਬ ਉਹ ਚੰਗਾ ਦੇਣ ਵਾਲਾ ਬਿਮਾਰੀਆਂ ਦਾ। ਕਿਹੜਾ ਡਾਕਟਰ ਮੈਨੂੰ ਦੱਸੋ ਮੁਰਦਿਆਂ ਨੂੰ ਜਿੰਦਾ ਕਰਦਾ? ਦੱਸੋ ਕਿਹੜਾ ਡਾਕਟਰ ਹੈ ਜਿਹੜਾ ਕੋਹੜੀਆਂ ਨੂੰ ਚੰਗਾ ਕਰਦਾ? ਕਿਹੜਾ ਡਾਕਟਰ ਹੈ ਚਾਰ ਮੁਰਦੇ ਨੂੰ ਕਬਰ ਦੇ ਵਿੱਚੋਂ ਆਵਾਜ਼ ਮਾਰੇ ਤਾਂ ਉੱਠ ਜਾਵੇ? ਸਮਝਦੇ ਹੋ ਨਾ? ਕਿਹੜਾ ਡਾਕਟਰ ਹੈ ਜਿਹੜਾ ਅਧਰੰਗੀ ਨੂੰ ਕਹਿੰਦਾ ਉੱਠ ਤੇ ਮੰਜੀ ਚੱਕ ਤੇ ਚਲਾ ਜਾ? ਕਿਹੜਾ ਡਾਕਟਰ ਹੈ ਜਿਹੜਾ ਹੱਕ ਰੱਖਦਾ ਕਿ ਜਾ ਤੇਰੇ ਪਾਪ ਸ਼ਮਾ ਹੋਏ? ਕਿਹੜਾ ਡਾਕਟਰ ਹੈ ਜਿਹੜਾ ਨਵਾਂ ਜੀਵਨ ਦਿੰਦਾ? ਕਿਹੜਾ ਡਾਕਟਰ ਹੈ ਜਿਹੜਾ ਮੁਕਤੀ ਦਿੰਦਾ? ਤੋ ਪ੍ਰਭੂ ਯਿਸੂ ਮਸੀਹ ਦੀਆਂ ਤੁਸੀਂ ਲਿਮਟਾਂ ਨੂੰ ਸੈੱਟ ਨਾ ਕਰੋ। ਮਨੁੱਖ ਕੌਣ ਹੁੰਦਾ ਜੋ ਪ੍ਰਭੂ ਯਿਸੂ ਮਸੀਹ ਦੀ ਲਿਮਟ ਸੈੱਟ ਕਰੇ? ਯਿਸੂ ਮਸੀਹ ਨੇ ਖੁਦ ਆਪਣੇ ਨਾਮ ਦੱਸੇ ਨੇ ਯੂਹੰਨਾ ਦੀ ਅੰਜੀਲ ਦੇ ਵਿੱਚ।
ਉਹਨਾਂ ਨੇ ਖੁਦ ਦੱਸਿਆ, ਮੈਂ ਜੀਵਨ ਦੀ ਰੋਟੀ ਹਾਂ, ਮੈਂ ਜੀਵਨ ਦਾ ਪਾਣੀ ਹਾਂ। ਠੀਕ ਹੈ, ਉਹ ਚੀਜ਼ਾਂ ਨੂੰ ਪੜ੍ਹੀਏ। ਮੈਂ ਸੱਚੀ ਅੰਗੂਰ ਦੀ ਵੇਲ ਹਾਂ, ਮੈਂ ਹੀ ਦਰਵਾਜ਼ਾ, ਮੈਂ ਚੰਗਾ ਅਯਾਲੀ ਹਾਂ, ਹੈ ਨਾ। ਕਿੰਨੇ ਨਾਮ ਨੇ, ਅਸੀਂ ਆਪਦੇ ਕੋਲੋਂ ਇੱਕ ਨਾਮ ਫਿੱਟ ਕਰਤਾ, ਡਾਕਟਰ ਜੀਸਸ। ਤੋ ਅਸੀਂ ਪ੍ਰਭੂ ਯਿਸੂ ਮਸੀਹ ਦੀ ਵਡਿਆਈ ਨੂੰ ਲਿਮਟਿਡ ਕਰਤਾ, ਅਭੀ ਅਸੀਂ ਯਿਸੂ ਮਸੀਹ ਨੂੰ ਲਿਮਟਿਡ ਕਰਤਾ ਵੀ ਉਹ ਡਾਕਟਰ ਹੈ ਬਸ। ਮੇਰਾ ਤਾਂ ਪ੍ਰਭੂ ਪਹਾੜਾਂ ਨੂੰ ਹਿਲਾਉਣ ਵਾਲਾ, ਆਕਾਸ਼ਾਂ ਨੂੰ ਬਣਾਉਣ ਵਾਲਾ, ਮੁਰਦਿਆਂ ਨੂੰ ਜਿੰਦੇ ਕਰਨ ਵਾਲਾ, ਸ਼ਾਫੀ। ਕਿਹੜਾ ਡਾਕਟਰ ਜਿਹੜਾ ਭੂਤਾਂ ਨੂੰ ਕੱਢ ਦਿੰਦਾ, ਦਬਕਾ ਮਾਰਦਾ ਤੇ ਭੂਤਾਂ ਡਰ ਡਰ ਕੰਬਦੀਆਂ ਨੇ ਔਰ ਚਲੀਆਂ ਜਾਂਦੀਆਂ ਨੇ ਅੱਗੇ। ਸੋ ਸਾਨੂੰ ਪ੍ਰਭੂ ਯਿਸੂ ਮਸੀਹ ਦੀਆਂ ਖੂਬੀਆਂ ਨੂੰ ਜਾਣਨਾ ਹੈ। ਪ੍ਰਭੂ ਯਿਸੂ ਮਸੀਹ ਸਿਰਫ ਚੰਗਿਆਈਆਂ ਦੇਣ ਨਹੀਂ ਆਇਆ, ਪ੍ਰਭੂ ਯਿਸੂ ਮਸੀਹ ਸਿਰਫ ਤੁਹਾਨੂੰ ਵੀਜ਼ੇ ਦੇਣ ਨਹੀਂ ਆਇਆ, ਪ੍ਰਭੂ ਯਿਸੂ ਮਸੀਹ ਸਿਰਫ ਸਾਨੂੰ ਚੰਗਿਆਈ ਦੇਣ, ਵੀਜ਼ੇ ਦੇਣ, ਬਾਈਕ ਦੇਣ, ਗੱਡੀ ਦੇਣ, ਪੈਸੇ ਦੇਣ ਨਹੀਂ ਆਇਆ। ਪ੍ਰਭੂ ਯਿਸੂ ਮਸੀਹ ਇਸ ਤੋਂ ਬੜਾ ਉੱਤੇ। ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਡੇ ਦੁਆਰਾ, ਸਾਡੇ ਵਿਸ਼ਵਾਸ ਦੁਆਰਾ ਮਿਲਦੀਆਂ ਨੇ। ਦਿੰਦੇ ਪ੍ਰਭੂ ਯਿਸੂ ਮਸੀਹ, ਪਰ ਇਹ ਸਾਡੀ ਆਗਿਆਕਾਰੀ 'ਤੇ ਡਿਪੈਂਡ ਨੇ, ਸਾਡੀ ਫੇਥ 'ਤੇ ਡਿਪੈਂਡ ਨੇ, ਸਾਡੇ ਵਿਸ਼ਵਾਸ 'ਤੇ ਡਿਪੈਂਡ ਨੇ, ਸਾਡੀ ਅਧੀਨਗੀ 'ਤੇ ਡਿਪੈਂਡ ਨੇ। ਤੁਹਾਨੂੰ ਮੈਂ ਦੱਸਦਾ, ਪਹਿਲਾ ਪਤਰਸ ਉਹਦਾ ਪੰਜ ਅਧਿਆਇ ਦੀ ਛੇ ਤੇ ਸੱਤ ਆਇਤ ਦੇ ਵਿੱਚ ਲਿਖਿਆ, ਜੇ ਕੋਈ ਆਪਣੇ ਆਪ ਨੂੰ ਨੀਵਾ ਕਰੇਗਾ ਤਾਂ ਪ੍ਰਭੂ ਯਿਸੂ ਮਸੀਹ ਉਹਨੂੰ ਵੇਲੇ ਸਿਰ ਉੱਚਾ ਕਰੇਗਾ। ਜੇ ਤੁਸੀਂ ਦੁਨੀਆ ਦੇ ਵਿੱਚ ਉੱਚਾ ਉੱਠਣਾ ਚਾਹੁੰਦੇ ਜੀ ਤਾਂ ਆਪਣੇ ਆਪ ਨੂੰ ਨੀਵਾ ਕਰੋ। ਇਹਦੇ 'ਚ ਵੀ ਸ਼ਰਤ ਹੈ। ਜੇ ਸਾਨੂੰ ਉੱਚਾ ਉੱਠਣਾ ਹੈ ਤਾਂ ਆਪਣੇ ਆਪ ਨੂੰ ਨੀਵਾਂ ਕਰਨਾ ਹੈ। ਸਾਨੂੰ ਪੈਸਾ ਚਾਹੀਦਾ ਤਾਂ ਉਹ ਵੀ ਮਿਲੇਗਾ, ਸੇਫਟੀ ਚਾਹੀਦੀ ਉਹ ਵੀ ਮਿਲੇਗੀ, ਚੰਗੀ ਹੈਲਥ ਚਾਹੀਦੀ ਚੰਗਿਆਈ ਮਿਲੇ, ਚੰਗਿਆਈ ਚਾਹੀਦੀ ਉਹ ਵੀ ਮਿਲੇਗੀ। ਜ਼ਬੂਰਾਂ ਦੇ ਵਿੱਚ ਇੱਕ ਸੌ ਤਿੰਨ ਦੇ ਵਿੱਚ ਲਿਖਿਆ, ਜ਼ਬੂਰ ਇੱਕ ਸੌ ਤਿੰਨ ਉਹਦਾ ਦੋ ਤੋਂ ਪੰਜ ਆਇਤ ਤੱਕ ਕਿ ਯਹੋਵਾ ਸਾਡਾ ਪਰਮੇਸ਼ਰ ਨਰੋਇਆ ਕਰਨ ਵਾਲਾ ਪਰਮੇਸ਼ਰ ਹੈ, ਉਹ ਵੀ ਸਾਡੇ ਵਿਸ਼ਵਾਸ 'ਤੇ। ਠੀਕ ਹੈ, ਜੇ ਸਾਨੂੰ ਸਕਸੈਸ ਚਾਹੀਦੀ ਤੇ ਯਹੋਸ਼ੂਆ ਇੱਕ ਅਧਿਆਇ ਦੀ ਅੱਠ ਦੇ ਵਿੱਚ ਲਿਖਿਆ, ਮੇਰੀ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ, ਦਿਨ ਰਾਤ ਉਹਦੇ 'ਤੇ ਧਿਆਨ ਕਰ ਤੇ ਤੂੰ ਆਪਣੇ ਰਾਹਾਂ ਨੂੰ ਸਫਲ ਕਰੇਂਗਾ, ਹੈ ਨਾ। ਇਹਦੇ 'ਚ ਵੀ ਸ਼ਰਤ ਹੈ ਕਿ ਵਿਵਸਥਾ ਦੀ ਪੋਥੀ ਦਿਨ ਰਾਤ ਤੇਰੇ ਮੂੰਹ 'ਤੇ ਹੋਣੀ ਚਾਹੀਦੀ, ਮਗਨ ਰਹਿਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਏਡੇ ਉਤਸ਼ਾਹਤ ਨਾ ਹੋ, ਐਡਾ ਸਾਨੂੰ ਰੌਲਾ ਪਾਉਣ ਦੀ ਲੋੜ ਨਹੀਂ ਵੀ ਉੱਥੋਂ ਹੀ ਮਿਲਣਾ, ਉੱਥੋਂ ਹੀ ਮਿਲਣਾ, ਉੱਥੋਂ ਹੀ ਮਿਲਣਾ। ਇਹ ਕਿਤੇ ਇੱਕ ਜਗ੍ਹਾ ਤੋਂ ਨਹੀਂ ਮਿਲਣਾ, ਇਹ ਹਰੇਕ ਚਰਚ ਤੋਂ, ਹਰੇਕ ਪਾਸਟਰ ਦੁਆਰਾ ਮਿਲ ਸਕਦਾ। ਇਹਦੇ 'ਚ ਸਾਡਾ ਵਿਸ਼ਵਾਸ, ਸਾਡੀ ਆਗਿਆਕਾਰੀ, ਸਾਡੀ ਅਧੀਨਗੀ ਨਿਰਭਰ ਕਰਦੀ, ਇਹ ਸ਼ਰਤ 'ਤੇ ਮਿਲਦੀ। ਠੀਕ ਹੈ, ਔਰ ਸਿਰਫ ਸ਼ਰਤ ਵਾਲੀਆਂ ਚੀਜ਼ਾਂ 'ਤੇ ਹੀ ਧਿਆਨ ਨਾ ਲਾਈਏ, ਇਹਦੇ 'ਚ ਕੰਡੀਸ਼ਨ ਹੈ ਔਰ ਨਾਲ ਦੀ ਨਾਲ ਇਹ ਟੈਂਪਰੇਰੀ ਨੇ। ਹੁਣ ਮੈਂ ਤੁਹਾਨੂੰ ਅਨਕੰਡੀਸ਼ਨਲ ਅਨਕੰਡੀਸ਼ਨਲ ਬਰਕਤਾਂ ਦੇ ਬਾਰੇ ਦੱਸਾਂਗਾ ਜਿਨ੍ਹਾਂ 'ਚ ਕੋਈ ਵੀ ਸ਼ਰਤ ਨਹੀਂ। ਅਨਕੰਡੀਸ਼ਨਲ ਬਰਕਤਾਂ, ਅਨਕੰਡੀਸ਼ਨਲ ਬਰਕਤਾਂ ਨੇ ਸਾਲਵੇਸ਼ਨ, ਮੁਕਤੀ, ਉਹਦੇ 'ਚ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਰੋਮੀਆਂ ਉਹਦਾ ਛੇ ਅਧਿਆਇ ਦੀ ਤੇਈ ਆਇਤ ਦੇ ਵਿੱਚ ਲਿਖਿਆ ਕਿ ਸਭਨਾਂ ਨੇ ਪਾਪ ਕੀਤਾ, ਸਾਰੀ ਦੁਨੀਆ ਵਿੱਚ ਸਭਨਾਂ ਨੇ ਪਾਪ ਕੀਤਾ ਔਰ ਪਰਮੇਸ਼ਵਰ ਦੀ ਮਹਿਮਾ ਤੋਂ ਰਹਿ ਗਏ। ਹੁਣ ਕੋਈ ਵੀ ਐਦਾਂ ਦਾ ਮਨੁੱਖ ਨਹੀਂ ਹੈ ਜਿਹੜਾ ਆਪਣੇ ਪਾਪ ਆਪ ਮਾਫ ਕਰੇ ਔਰ ਆਪਣੇ ਲਈ ਆਪ ਮੁਕਤੀ ਪ੍ਰਾਪਤ ਕਰ ਲੇ, ਕੋਈ ਵੀ ਨਹੀਂ। ਸਾਫ਼ ਦੱਸਾਂ ਤੇ ਨਾ ਤੁਸੀਂ ਚੰਗੇ ਕੰਮ ਕਰਕੇ ਮੁਕਤੀ ਪ੍ਰਾਪਤ ਕਰ ਸਕਦੇ, ਤੁਸੀਂ ਕਿਸੇ ਵੀ ਹਾਲਤ ਦੇ ਵਿੱਚ ਚੰਗੇ ਨਹੀਂ ਹੋ ਸਕਦੇ ਔਰ ਨਾ ਮੁਕਤੀ ਪ੍ਰਾਪਤ ਕਰ ਸਕਦੇ, ਨਾ ਆਪਣੇ ਪਾਪ ਮਾਫ ਕਰ ਸਕਦੇ। ਮਨੁੱਖ ਇਸ ਯੋਗ ਨਹੀਂ ਹੈ ਕਿ ਉਹ ਆਪਣੇ ਆਪ ਆਪਣੇ ਪਾਪਾਂ ਦੀ ਮਾਫੀ ਲੈ ਲਵੇ, ਉਹਦੇ 'ਚ ਤੁਹਾਡਾ ਕੋਈ ਯੋਗਦਾਨ ਨਹੀਂ। ਜਦੋਂ ਤੁਸੀਂ ਪਾਪੀ ਸੀ, ਜਦੋਂ ਅਸੀਂ ਪਾਪ ਦੇ ਵਿੱਚ ਫਸੇ ਸਾਂ, ਜਦੋਂ ਅਸੀਂ ਮੈਲੇ ਸਾਂ, ਕੁਚੈਲੇ ਸਾਂ, ਉਦੋਂ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਜਾਨ ਦਿੱਤੀ ਤੇ ਸਾਨੂੰ ਪਾਪਾਂ ਦੇ ਵਿੱਚੋਂ ਆਜ਼ਾਦ ਕੀਤਾ ਤੇ ਸਾਨੂੰ ਮਾਫੀ ਦਿੱਤੀ। ਪ੍ਰਭੂ ਯਿਸੂ ਮਸੀਹ ਦੀ ਮੁਕਤੀ ਦੇ ਲਈ ਕੋਈ ਵੀ ਕੰਡੀਸ਼ਨ ਨਹੀਂ ਹੈ, ਉਹਦੇ 'ਚ ਮੈਂ ਕੁਝ ਵੀ ਨਹੀਂ ਕਰਨਾ। ਪ੍ਰਭੂ ਯਿਸੂ ਮਸੀਹ ਦੀ ਮੁਕਤੀ ਫਰੀ ਦੇ ਵਿੱਚ ਮਿਲਦੀ ਏ ਔਰ ਇਹ ਪ੍ਰਭੂ ਦੀ ਕਿਰਪਾ ਹੈ। ਔਰ ਇੱਕ ਗੱਲ ਹੋਰ, ਇਹ ਟੈਂਪਰੇਰੀ ਨਹੀਂ ਹੈ, ਇਹ ਸਦਾ ਦੇ ਲਈ ਹੈ। ਇਹ ਟੈਂਪਰੇਰੀ ਨਹੀਂ, ਸਦਾ ਦੇ ਲਈ ਹੈ। ਨਾ ਤਾਂ ਇਹਦੇ 'ਚ ਮੇਰੀ ਕੋਈ ਸ਼ਰਤ ਹੈ, ਨਾ ਮੈਂ ਆਪਦੇ ਕੰਮ ਕੋਈ ਵਿਖਾਏ ਨੇ, ਨਾ ਮੇਰੇ 'ਚ ਕੋਈ ਖੂਬੀ, ਨਾ ਕੋਈ ਲਿਆਕਤ ਹੈ, ਫਿਰ ਵੀ ਮੈਨੂੰ ਪ੍ਰਭੂ ਨੇ ਚੁਣਿਆ ਔਰ ਮੈਨੂੰ ਮੁਕਤੀ ਦਿੱਤੀ। ਇਹ ਪ੍ਰਭੂ ਦੀ ਕਿਰਪਾ ਹੈ ਔਰ ਇਹ ਜਿਹੜੀ ਬਰਕਤ ਹੈ, ਇਹ ਆਸ਼ੀਸ਼ ਹਮੇਸ਼ਾ ਦੇ ਲਈ ਰਹਿਣੀ। ਸਾਲਵੇਸ਼ਨ, ਮੁਕਤੀ ਇਹ ਮਿਲਦੀ ਏ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਰੱਖਣ ਨਾਲ। ਯੂਹੰਨਾ ਦੀ ਅੰਜੀਲ ਉਹਦਾ ਤਿੰਨ ਅਧਿਆਇ ਦੀ ਸੋਲਾਂ ਆਇਤ ਦੇ ਵਿੱਚ ਲਿਖਿਆ ਹੈ, ਜਿਨ੍ਹਾਂ ਨੇ ਵਿਸ਼ਵਾਸ ਕੀਤਾ ਪ੍ਰਭੂ ਯਿਸੂ ਮਸੀਹ ਨੂੰ ਪਰਮੇਸ਼ਵਰ ਨੇ ਦੇ ਦਿੱਤਾ ਜਗਤ ਦੇ ਲਈ। ਪਰਮੇਸ਼ਵਰ ਨੇ ਜਗਤ ਦੇ ਨਾਲ ਐਸਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੇ ਕੋਈ ਉਸ ਤੇ ਵਿਸ਼ਵਾਸ ਕਰੇ, ਜੋ ਕੋਈ, ਉਹਦੇ 'ਚੋਂ ਕਿਸੇ ਦੀ ਵੀ ਕੰਡੀਸ਼ਨ ਨਹੀਂ ਹੈ, ਜੋ ਕੋਈ ਵੀ ਉਸ ਤੇ ਵਿਸ਼ਵਾਸ ਕਰੇ ਉਹ ਨਸ਼ਟ ਨਾ ਹੋਵੇ ਬਲਕਿ ਸਦਾ ਦਾ ਜੀਵਨ ਪਾਵੇ। ਸਦਾ, ਟੈਂਪਰੇਰੀ ਨਹੀਂ ਹੈ ਔਰ ਨਾ ਹੀ ਇਹਦੇ 'ਚ ਕੋਈ ਕੰਡੀਸ਼ਨ ਹੈ। ਇਹ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਨ ਦੇ ਨਾਲ ਮਿਲਦੀ ਹੈ ਇਹ ਆਸ਼ੀਸ਼। ਦੂਸਰਾ, ਪਰਮੇਸ਼ਵਰ ਦਾ ਪਿਆਰ। ਪਰਮੇਸ਼ਵਰ ਦਾ ਪਿਆਰ ਪਾਉਣ ਦੇ ਲਈ ਮੈਨੂੰ ਕੁਝ ਵੀ ਨਹੀਂ ਕਰਨਾ। ਜਦੋਂ ਮੈਂ ਪਾਪੀ ਸੀ ਉਦੋਂ ਹੀ ਪਰਮੇਸ਼ਰ ਨੇ ਮੈਨੂੰ ਪਿਆਰ ਕੀਤਾ। ਜਦੋਂ ਮੈਂ ਪਰਮੇਸ਼ਰ ਦਾ ਵੈਰੀ ਸੀ, ਜਦੋਂ ਮੈਂ ਪਰਮੇਸ਼ਰ ਦਾ ਦੁਸ਼ਮਣ ਸੀ, ਜਦੋਂ ਮੈਂ ਉਹਦੇ ਆਖੇ ਨਹੀਂ ਸੀ ਲੱਗਦਾ, ਲਿਖਿਆ ਹੈ ਮੈਂ ਪਾਪ ਦੇ ਵਿੱਚ ਹਾਂ ਜਦੋਂ ਪਰਮੇਸ਼ਰ ਨੇ ਮੇਰੇ ਲਈ ਜਾਨ ਦੇ ਦਿੱਤੀ। ਪ੍ਰਭੂ ਯਿਸੂ ਮਸੀਹ ਨੇ, ਪਰਮੇਸ਼ਰ ਨੇ ਜਗਤ ਦੇ ਨਾਲ ਐਸਾ ਪਿਆਰ ਕੀਤਾ। ਪਰਮੇਸ਼ਰ ਦਾ ਪਿਆਰ ਅਨਕੰਡੀਸ਼ਨਲ ਹੈ, ਉਹਦੇ 'ਚ ਕੋਈ ਵੀ ਸ਼ਰਤ ਨਹੀਂ ਹੈ। ਉਹ ਹਰ ਇੱਕ ਨੂੰ ਪਿਆਰ ਕਰਦਾ, ਚਾਹੇ ਧਰਮੀ ਚਾਹੇ ਦੁਸ਼ਟ ਹੈ, ਸਾਰਿਆਂ ਦੇ ਲਈ ਪਿਆਰ ਉਹਦਾ ਸੇਮ ਹੈ।
ਪਰਮੇਸ਼ਵਰ ਦੇ ਪਿਆਰ ਦੇ ਲਈ ਤੁਹਾਨੂੰ ਕੋਈ ਸ਼ਰਤ ਨਹੀਂ ਹੈ, ਸਾਲਵੇਸ਼ਨ ਦੇ ਲਈ ਸ਼ਰਤ ਨਹੀਂ ਹੈ। ਉਹਦੇ ਆਤਮਿਕ ਦਾਤਾਂ, ਸਪਿਰਚੁਅਲ ਗਿਫਟ, ਆਤਮਿਕ ਦਾਤਾ ਪਹਿਲਾ ਕੁਰਿੰਥੀਆਂ ਬਾਰਾਂ ਅਧਿਆਇ ਦੇ ਵਿੱਚ ਲਿਖੇ ਹੋਏ ਨੇ, ਠੀਕ ਹੈ। ਉਹਦੇ ਗਿਫਟ ਨੇ। ਪਵਿੱਤਰ ਆਤਮਾ ਜਿਹੜਾ ਉਹਨਾਂ ਨੇ ਸਾਨੂੰ ਸਹਾਇਕ ਦਿੱਤਾ, ਉਹਦੇ ਲਈ ਵੀ ਸਾਨੂੰ ਕੁਝ ਨਹੀਂ ਕਰਨਾ ਪਿਆ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਤੁਹਾਨੂੰ ਇੱਕ ਸਹਾਇਕ ਦੇਵਾਂਗਾ ਜਿਹੜਾ ਹਮੇਸ਼ਾ ਤੁਹਾਡੇ ਨਾਲ ਰਹੇ। ਦੱਸੋ ਕੀ ਕੀਤਾ ਆਪਾਂ ਸਹਾਇਕ ਪਾਉਣ ਦੇ ਲਈ? ਪਵਿੱਤਰ ਆਤਮਾ ਪਾਉਣ ਦੇ ਲਈ ਕੀ ਕੀਤਾ? ਕੁਝ ਵੀ ਨਹੀਂ ਕੀਤਾ। ਉਹਦੇ 'ਚ ਕੋਈ ਕੰਡੀਸ਼ਨ ਨਹੀਂ। ਗਿਫਟ ਨੇ, ਗੈਰ ਭਾਸ਼ਾ, ਹੀਲਿੰਗ ਦਾ ਗਿਫਟ ਹੈ। ਕਿੰਨੇ ਗਿਫਟ ਨੇ। ਕਦੀ ਵੀ ਅਸੀਂ ਗਿਫਟ ਪਾਉਣ ਦੇ ਲਈ ਉਤਸ਼ਾਹਿਤ ਨਹੀਂ ਹੋਏ। ਉਹ ਬਰਕਤ ਜਿਹੜੀ ਪ੍ਰਭੂ ਯਿਸੂ ਮਸੀਹ ਵੱਲੋਂ ਮਿਲਣੀ ਹੈ, ਪਵਿੱਤਰ ਆਤਮਾ ਵੱਲੋਂ ਮਿਲਣੀ ਹੈ, ਜਿਹਦੇ 'ਚ ਮੈਨੂੰ ਕੁਝ ਵੀ ਨਹੀਂ ਕਰਨਾ। ਇਹ ਅਨਕੰਡੀਸ਼ਨਲ, ਇਹ ਬਿਨਾਂ ਸ਼ਰਤ ਤੋਂ ਬਰਕਤਾਂ ਨੇ। ਉਸ ਤੋਂ ਬਾਅਦ ਸਦਾ ਦੀ ਜ਼ਿੰਦਗੀ, ਇਟਰਨਲ ਲਾਈਫ, ਮੁਕਤੀ, ਪਾਪਾਂ ਦੀ ਮੁਕਤੀ। ਸਭ ਤੋਂ ਪਹਿਲਾਂ ਪਾਪਾਂ ਦੀ ਮੁਕਤੀ, ਪਾਪਾਂ ਤੋਂ ਆਜ਼ਾਦੀ। ਕੋਈ ਵੀ ਪਾਪਾਂ ਤੋਂ ਆਜ਼ਾਦ ਆਪਣੇ ਵੱਲੋਂ ਆਪਣੇ ਆਪ ਨਹੀਂ ਹੋ ਸਕਦਾ। ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਦਾ ਪਿਆਰ ਹੈ, ਸਪਿਰਚੁਅਲ ਗਿਫਟ ਨੇ, ਆਤਮਿਕ ਆਤਮਿਕ ਦਾਨ ਨੇ, ਸਦਾ ਦੀ ਜ਼ਿੰਦਗੀ। ਸਦਾ ਦੀ ਜ਼ਿੰਦਗੀ ਲਈ ਮੈਂ ਕੀ ਕਰ ਸਕਦਾ? ਕੁਝ ਵੀ ਨਹੀਂ ਕਰ ਸਕਦਾ। ਕੀ ਮੈਂ ਪੈਸੇ ਦੇ ਕੇ ਪਰਮੇਸ਼ਰ ਤੋਂ ਸਦਾ ਦੀ ਜ਼ਿੰਦਗੀ ਖਰੀਦ ਸਕਦਾ? ਨਹੀਂ ਖਰੀਦ ਸਕਦਾ। ਇਹ ਅਨਕੰਡੀਸ਼ਨਲ, ਇਹਦੇ 'ਚ ਕੋਈ ਸ਼ਰਤ ਨਹੀਂ ਹੈ। ਚਿਲਡਰਨ ਆਫ ਗੋਡ, ਪਰਮੇਸ਼ਵਰ ਦੇ ਪੁੱਤਰ ਧੀਆਂ ਹੋਣ ਦੇ ਲਈ ਕੀ ਕੀਤਾ ਮੈਂ? ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ। ਇਹ ਸਾਰਾ ਕੁਝ ਆਸ਼ੀਸ਼ਾਂ ਨੇ। ਇਹਨਾਂ ਵੱਲੇ ਧਿਆਨ ਦਿੱਤਾ ਕਦੀ ਅਸੀਂ? ਬਸ ਅਸੀਂ ਧਿਆਨ ਦਿੱਤਾ ਪੈਸਿਆਂ ਵੱਲੇ, ਧਿਆਨ ਦਿੱਤਾ ਅਸੀਂ ਗੱਡੀਆਂ ਵੱਲੇ, ਧਿਆਨ ਦਿੱਤਾ ਅਸੀਂ ਵੀਜ਼ਿਆਂ ਵੱਲੇ, ਧਿਆਨ ਦਿੱਤਾ ਅਸੀਂ ਬਾਈਕ ਵੱਲੇ, ਧਿਆਨ ਦਿੱਤਾ ਵੀ ਸਕਸੈਸ ਹੋ ਜਾਈਏ। ਇਹ ਹੀ ਨੇ ਸਾਡੇ ਲਈ ਬਰਕਤਾਂ। ਆਜੋ ਜੀ ਆਜੋ, ਬਰਕਤਾਂ ਦੀ ਆਸ਼ੀਸ਼। ਤੁਸੀਂ ਕੀ ਚਾਹੁੰਦੇ ਹੋ? ਟੈਂਪਰੇਰੀ ਆਸ਼ੀਸ਼ਾਂ ਜਿਹੜੀਆਂ ਥੋੜ੍ਹੇ ਸਮੇਂ ਦੇ ਲਈ ਨੇ, ਗੱਡੀਆਂ, ਮੋਟਰਸਾਈਕਲ, ਇਹਨਾਂ ਤੱਕ ਹੀ ਲੈਣਾ ਚਾਹੁੰਦੇ ਜੇ? ਜਦੋਂ ਮਨੁੱਖ ਮਰ ਜਾਏਗਾ, ਕੀ ਉਹਦੇ ਕੋਲ ਗੱਡੀ ਰਹਿ ਜਾਏਗੀ? ਉਹਦੇ ਕੋਲ ਮੋਟਰਸਾਈਕਲ ਰਹਿ ਜਾਏਗਾ? ਗੱਡੀ ਮੋਟਰਸਾਈਕਲ ਤਾਂ ਉਹਨਾਂ ਕੋਲ ਵੀ ਹੈ ਜਿਹੜੇ ਯਿਸੂ ਮਸੀਹ ਨੂੰ ਜਾਣਦੇ ਨਹੀਂ। ਤੇ ਤੁਸੀਂ ਕੀ ਵਧੀਆ ਖੱਟ ਲਿਆ, ਅਸੀਂ ਕੀ ਵਧੀਆ ਖੱਟ ਲਿਆ ਚਰਚ ਦੇ ਵਿੱਚ ਆਣ ਕੇ? ਹੈਂ, ਆਈ ਗੱਲ ਸਮਝ 'ਚ? ਗੱਡੀ ਸਦਾ ਲਈ ਨਹੀਂ ਰਹਿਣੀ, ਮੋਟਰਸਾਈਕਲ ਸਦਾ ਨਹੀਂ ਰਹਿਣਾ, ਵੀਜ਼ੇ ਸਦਾ ਲਈ ਨਹੀਂ ਰਹਿਣੇ, ਪੈਸੇ ਸਦਾ ਲਈ ਨਹੀਂ ਰਹਿਣੇ। ਜੇ ਯਿਸੂ ਮਸੀਹ ਕੋਲੋਂ ਆਸ਼ੀਸ਼ ਪਾਉਣੀ ਚਾਹੁੰਦੇ ਜੇ ਨਾ, ਤਾਂ ਯਿਸੂ ਮਸੀਹ ਨੂੰ ਪ੍ਰਾਪਤ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਉਹ ਇਹ ਸੱਚੀ ਆਸ਼ੀਸ਼, ਉਹ ਇਹ ਵਧੀਆ ਬਰਕਤ, ਮੁਕਤੀ ਪਾਪਾਂ ਦੀ, ਉਹ ਇਹ ਵਧੀਆ ਬਰਕਤ ਆ ਜਿਹੜੀ ਸਦਾ ਦੇ ਲਈ ਹੈ। ਉਹਦੇ ਬੱਚੇ ਬਣੋ, ਉਹ ਇਹ ਆਸ਼ੀਸ਼। ਉਹਦੇ ਦਾਨਾਂ ਨੂੰ ਲੋਚੋ, ਏਡੇ ਏਡੇ ਜ਼ਬਰਦਸਤ ਗਿਫਟ ਨੇ, ਉਹਦੇ ਦਾਨਾਂ ਨੂੰ ਲੋਚੋ। ਤੁਹਾਡੇ ਲਈ ਮੈਂ ਪੜ੍ਹਨਾ ਚਾਹਾਂਗਾ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚੋਂ। ਅਸੀਂ ਦਾਨਾਂ ਨੂੰ ਲੋਚਦੇ ਨਹੀਂ ਆ।
ਹੈ ਨਾ? ਅਸੀਂ ਸਿਰਫ ਟੈਂਪਰੇਰੀ ਚੀਜ਼ਾਂ ਦੇ ਮਗਰ ਲੱਗੇ ਹਾਂ, ਟੈਂਪਰੇਰੀ ਚੀਜ਼ਾਂ ਦੇ ਮਗਰ ਲੱਗੇ ਹਾਂ, ਟੈਂਪਰੇਰੀ ਚੀਜ਼ਾਂ ਦੇ ਮਗਰ ਲੱਗੇ ਹਾਂ, ਜਿਹੜੀਆਂ ਥੋੜ੍ਹੇ ਸਮੇਂ ਦੇ ਲਈ। ਸਾਨੂੰ ਖੁਦ ਸੋਚਣਾ ਚਾਹੀਦਾ ਕਿ ਅਸੀਂ ਕੀ ਕਰ ਸਕਦੇ ਹਾਂ। ਠੀਕ ਹੈ, ਤੁਹਾਨੂੰ ਮੈਂ ਦਾਨਾਂ ਬਾਰੇ ਪੜ੍ਹਾਉਣਾ। ਹਰੇਕ ਦਾਤਾਂ ਅਨੇਕ ਪ੍ਰਕਾਰ ਦੀਆਂ ਹਨ, ਪਰ ਆਤਮਾ ਇੱਕੋ ਹੈ, ਅਤੇ ਸੇਵਾ ਅਨੇਕ ਪ੍ਰਕਾਰ ਦੀਆਂ ਹਨ, ਪਰ ਪ੍ਰਭੂ ਇੱਕੋ ਹੈ, ਅਤੇ ਕਾਰਜ ਅਨੇਕ ਪ੍ਰਕਾਰ ਦੇ ਹਨ, ਪਰੰਤੂ ਪਰਮੇਸ਼ਰ ਇੱਕੋ ਹੈ, ਜਿਹੜਾ ਸਭਨਾਂ ਵਿੱਚ ਸਭ ਅਸਰ ਕਰਦਾ ਹੈ। ਪਰ ਆਤਮਾ ਦਾ ਪ੍ਰਕਾਸ਼ ਜੋ ਸਭਨਾਂ ਦੇ ਲਈ ਲਾਭ ਲਈ ਹੈ, ਇੱਕ ਨੂੰ ਦਿੱਤਾ ਜਾਂਦਾ ਹੈ। ਇੱਕ ਨੂੰ ਆਤਮਾ ਦੇ ਰਾਹੀਂ ਗਿਆਨ ਦੀ ਗੱਲ ਪ੍ਰਾਪਤ ਹੁੰਦੀ ਅਤੇ ਦੂਏ ਨੂੰ ਉਸੇ ਆਤਮਾ ਦੇ ਅਨੁਸਾਰ ਵਿੱਦਿਆ ਦੀ ਗੱਲ, ਅਤੇ ਕਿਸੇ ਹੋਰ ਨੂੰ ਆਤਮਾ ਤੋਂ ਨਿਹਚਾ, ਹੋਰ ਕਿਸੇ ਨੂੰ ਇੱਕੋ ਆਤਮਾ ਤੋਂ ਨਰੋਇਆ ਕਰਨ ਦੀਆਂ ਦਾਤਾਂ, ਹੋਰ ਕਿਸੇ ਨੂੰ ਕਰਮਾ ਕਰਾਮਾਤਾਂ ਵਿਖਾਉਣ ਦੀ ਸਾਮਰਥਾ, ਅਤੇ ਹੋਰ ਕਿਸੇ ਨੂੰ ਅਗੰਮ ਵਾਕ, ਹੋਰ ਕਿਸੇ ਨੂੰ ਆਤਮਿਆਂ ਦੀ ਪਹਿਚਾਣ, ਅਤੇ ਹੋਰ ਅਨੇਕ ਪ੍ਰਕਾਰ ਦੀਆਂ ਭਾਸ਼ਾ, ਅਤੇ ਹੋਰ ਕਿਸੇ ਨੂੰ ਭਾਸ਼ਾ ਦਾ ਅਰਥ ਕਰਨਾ। ਪਰ ਉਹ ਇੱਕੋ ਆਤਮਾ ਇਹ ਸਭ ਕੁਝ ਕਰਦਾ ਅਤੇ ਉਹ ਜਿਸ ਤਰ੍ਹਾਂ ਚਾਹੁੰਦਾ ਹੈ ਹਰੇਕ ਨੂੰ ਇੱਕ ਇੱਕ ਕਰਕੇ ਵੰਡ ਦਿੰਦਾ। ਆਹ ਨੇ ਆਸ਼ੀਸ਼। ਸੱਚ ਸੱਚ ਦੱਸੋ ਵੀ ਅਸੀਂ ਸਾਡੇ ਚੋਂ ਕਿੰਨੇ ਜਣਿਆਂ ਨੇ ਇਸ ਆਸ਼ੀਸ਼ ਦੇ ਲਈ ਲੋਚਿਆ? ਕਦੀ ਕਿਸੇ ਨੇ ਲੋਚਿਆ ਕਿ ਮੈਨੂੰ ਗੈਰ ਭਾਸ਼ਾ ਮਿਲ ਜਾਏ ਅੱਜ ਦੇ ਸਮੇਂ 'ਚ? ਕਿਸੇ ਨੇ ਕਿਸੇ ਨੇ ਲੋਚਿਆ ਕਿ ਮੈਂ ਆਤਮਾ ਦੀ ਪਹਿਚਾਣ ਵਾਲਾ ਗਿਫਟ ਮਿਲ ਜੂ ਮਿਲ ਜੇ? ਕਿਸੇ ਨੇ ਸੋਚਿਆ ਮੈਨੂੰ ਗਿਆਨ ਮਿਲ ਜੇ? ਕਿਸੇ ਨੂੰ ਸੋਚਿਆ ਮੈਂ ਅਗੰਮ ਵਾਕ ਕਰ ਸਕਾਂ? ਕਿਸੇ ਨੇ ਸੋਚਿਆ ਮੈਂ ਗੈਰ ਭਾਸ਼ਾ ਦੀ ਅਨੁਵਾਦ ਦਾ ਗਿਫਟ ਮਿਲ ਜੇ? ਵਧੀਆ ਆਸ਼ੀਸ਼ਾਂ ਅਸੀਂ ਸੋਚਦੇ ਨਹੀਂ, ਜਿਹੜੀਆਂ ਸਦਾ ਦੇ ਲਈ ਨੇ, ਜਿਹੜੀਆਂ ਸਾਡੇ ਤੋਂ ਖੋਹੀਆਂ ਨਹੀਂ ਜਾਣੀਆਂ। ਪ੍ਰਭੂ ਯਿਸੂ ਮਸੀਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਗ੍ਰਹਿਣ ਕਰੋ, ਉਹਦੀ ਮੁਕਤੀ ਨੂੰ ਪ੍ਰਾਪਤ ਕਰੋ, ਇਹ ਸਹੀ ਆਸ਼ੀਸ਼। ਪਾਪਾਂ ਦੀ ਮਾਫੀ ਪ੍ਰਾਪਤ ਕਰੋ, ਇਹ ਸਹੀ ਆਸ਼ੀਸ਼। ਐਵੇਂ ਲੋਕਾਂ ਨੂੰ ਨਾ ਭੜਕਾਈ ਜਾਈਏ, ਖਿੱਚ ਖਿੱਚ ਕੇ ਨਾ ਲਈ ਜਾਈਏ। ਆ ਪੈਸਾ, ਇਹ ਗੱਡੀਆਂ, ਇਹ ਬਰਕਤ, ਇਹ ਥੋੜ੍ਹੇ ਸਮੇਂ ਦੀ ਏ, ਠੀਕ ਹੈ। ਇਹ ਜਿੱਦਣ ਅਸੀਂ ਅਣਆਗਿਆਕਾਰੀ ਕੀਤੀ, ਉਦੋਂ ਹੀ ਅਸੀਂ ਥੱਲੇ ਡਿੱਗ ਪਾਂਗੇ। ਜਿੱਦਣ ਸਾਡਾ ਵਿਸ਼ਵਾਸ ਘੱਟ ਗਿਆ, ਉਦਣ ਸਾਡੀਆਂ ਬਰਕਤਾਂ ਜਾਂਦੀਆਂ ਰਹਿਣਗੀਆਂ। ਇਹਦੇ 'ਚ ਸ਼ਰਤ ਹੈ, ਵਿਸ਼ਵਾਸ ਕਰੋਗੇ ਤਾਂ ਆਹ ਮਿਲ ਜਾਏਗਾ, ਆਗਿਆਕਾਰੀ ਕਰੋਗੇ ਆਹ ਮਿਲ ਜਾਏਗਾ। ਪਰ ਜੇ ਤੁਸੀਂ ਚੰਗੀਆਂ ਦਾਤਾਂ ਨੂੰ ਲੋਚੋ, ਉਹਦੇ ਗਿਫਟ ਇਹ ਤੁਹਾਡੇ ਤੋਂ ਜਾਂਦੇ ਨਾ ਰਹਿਣਗੇ। ਪਵਿੱਤਰ ਆਤਮਾ ਦਾ ਗਿਫਟ ਤੁਹਾਡੇ ਤੋਂ ਜਾਂਦਾ ਨਾ ਰਹੇਗਾ। ਉਹਦੇ ਪਾਪਾਂ ਦੀ ਦਿੱਤੀ ਹੋਈ ਮੁਕਤੀ ਤੁਹਾਡੇ ਤੋਂ ਜਾਂਦੀ ਨਾ ਰਹੇਗੀ। ਸਦਾ ਦਾ ਜੀਵਨ ਤੁਹਾਡੇ ਤੋਂ ਜਾਂਦਾ ਨਾ ਰਹੇਗਾ। ਜੇ ਯਿਸੂ ਮਸੀਹ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਉਹ ਹੈ ਸਹੀ ਆਸ਼ੀਸ਼, ਉਹ ਹੈ ਬਰਕਤ। ਹੁਣ ਦੱਸੋ ਤੁਸੀਂ ਕੀ ਚਾਹੁੰਦੇ ਹੋ? ਕੀ ਚਾਹੁੰਦੇ ਹਾਂ ਅਸੀਂ? ਅਸੀਂ ਟੈਂਪਰੇਰੀ ਆਸ਼ੀਸ਼ਾਂ ਚਾਹੁੰਦੇ ਹਾਂ, ਜਿਹੜੀਆਂ ਵਿਖਾਵੇ ਦੇ ਲਈ ਨੇ, ਜਿਹੜੀਆਂ ਅਸੀਂ ਯਿਸੂ ਮਸੀਹ 'ਚ ਹੋਈਏ ਭਾਵੇਂ ਨਾ ਹੋਈਏ ਤਾਂ ਵੀ ਸਾਨੂੰ ਮਿਲ ਜਾਣੇ ਆ। ਯਿਸੂ ਮਸੀਹ 'ਚ ਤੁਸੀਂ ਹੋ ਨਾ ਹੋਵੋ, ਗੱਡੀ ਤੁਹਾਨੂੰ ਤੁਸੀਂ ਤਾਂ ਵੀ ਲੈ ਸਕਦੇ, ਮੋਟਰਸਾਈਕਲ ਤੁਸੀਂ ਤਾਂ ਵੀ ਲੈ ਸਕਦੇ, ਵੀਜ਼ਾ ਤੁਹਾਨੂੰ ਤਾਂ ਵੀ ਮਿਲ ਸਕਦਾ, ਪੈਸੇ ਤੁਹਾਨੂੰ ਤਾਂ ਵੀ ਮਿਲ ਸਕਦੇ। ਇਹ ਤਾਂ ਟੈਂਪਰੇਰੀ ਹੈ, ਥੋੜ੍ਹੇ ਸਮੇਂ ਦੀਆਂ ਨੇ।
ਪਰ ਜੇ ਨਹੀਂ ਤੁਹਾਨੂੰ ਕਿਤੋਂ ਮਿਲ ਸਕਦਾ, ਸਦਾ ਦਾ ਜੀਵਨ ਨਹੀਂ ਮਿਲ ਸਕਦਾ। ਨਹੀਂ ਮਿਲ ਸਕਦਾ ਕਿਤੋਂ ਤੇ ਪਾਪਾਂ ਦੀ ਮੁਕਤੀ ਨਹੀਂ ਮਿਲ ਸਕਦੀ। ਨਹੀਂ ਮਿਲ ਸਕਦਾ ਤੇ ਇਹ ਗਿਫਟ ਨਹੀਂ ਮਿਲ ਸਕਦੇ। ਨਹੀਂ ਮਿਲ ਸਕਦਾ ਤੇ ਸਵਰਗ ਦਾ ਵੀਜ਼ਾ ਨਹੀਂ ਮਿਲ ਸਕਦਾ ਕਿਸੇ ਕੋਲੋਂ। ਆ ਬਾਕੀ ਵੀਜ਼ੇ ਦੇਸ਼ਾਂ ਦੂਸ਼ਾਂ ਦੇ ਜਿੱਥੋਂ ਮਰਜ਼ੀ ਲੈ ਲਈਏ, ਸਵਰਗ ਦਾ ਵੀਜ਼ਾ ਨਹੀਂ ਕਿਤੋਂ ਮਿਲ ਸਕਦਾ ਜੀ। ਸਿਰਫ ਔਰ ਸਿਰਫ ਪ੍ਰਭੂ ਯਿਸੂ ਮਸੀਹ ਹੈ ਜਿਹੜਾ ਸਾਨੂੰ ਸਵਰਗ ਦੇ ਵਿੱਚ ਲਿਜਾ ਸਕਦਾ। ਪ੍ਰਭੂ ਯਿਸੂ ਮਸੀਹ ਜਿਹੜੇ ਸਾਨੂੰ ਪਾਪਾਂ ਦੀ ਮੁਕਤੀ ਦੇ ਸਕਦੇ ਨੇ। ਪ੍ਰਭੂ ਯਿਸੂ ਮਸੀਹ ਜਿਹੜੇ ਸਾਨੂੰ ਸਦਾ ਦੀ ਜੀਵਨ ਦੇ। ਅਸੀਂ ਥੋੜ੍ਹਾ ਜਿਹਾ ਆਪਣੇ ਧਿਆਨ ਜਿਹੜੇ ਇੱਧਰ ਉੱਧਰ ਨੇ ਉਹਨਾਂ ਨੂੰ ਨਾ ਭਟਕਾਈਏ, ਬਲਕਿ ਪ੍ਰਭੂ ਯਿਸੂ ਮਸੀਹ ਦੇ ਵਿੱਚ ਮਿਲੇ ਰਹੀਏ। ਇਹੀ ਸਹੀ ਆਸ਼ੀਸ਼ ਨੇ। ਪਰਮੇਸ਼ਰ ਇਹਨਾਂ ਵਚਨਾਂ ਦੇ ਤੁਹਾਨੂੰ ਆਸ਼ੀਸ਼ ਦੇਵੇ। ਜੈ ਮਸੀਹ ਕੀ।